ਸੁਕਰਾਤ ਦਾ ਕਥਨ ਹੈ, ਘਰੇਲੂ ਕਲੇਸ਼ ਦਾ ਸਤਾਇਆ ਹੋਇਆ ਮਨੁੱਖ ਫਕੀਰ ਬਣ ਜਾਂਦਾ, ਸਮਾਜ ਦਾ ਸਤਾਇਆ ਹੋਇਆ ਮਨੁੱਖ ਦਾਰਸ਼ਨਿਕ ਬਣ ਜਾਂਦਾ ਤੇ ਫਿਰ ਉਹਨਾਂ ਹੀ ਸਮਾਜ ਦੀਆਂ ਬੰਧਨਾਂ ਨੂੰ ਉਹ ਤੋੜਨਾ ਸ਼ੁਰੂ ਕਰ ਦਿੰਦਾ, ਜਿਹੜੀਆਂ ਬੰਧਨਾਂ ਨੇ ਉਹਨੂੰ ਗੁਲਾਮ ਕੀਤਾ ਹੁੰਦਾ। ਹਕੂਮਤ ਦਾ, ਸੱਤਾ ਦਾ ਸਤਾਇਆ ਹੋਇਆ ਮਨੁੱਖ ਬਾਗੀ, ਵਿਦਰੋਹੀ, ਅੱਤਵਾਦੀ, ਵੱਖਵਾਦੀ ਬਣਦਾ। ਤੇ ਯਾਦ ਰੱਖਿਓ, ਜਿਸ ਖਿੱਤੇ ਦੇ ਵਿੱਚ ਜਿੰਨੇ ਵੱਧ ਬਾਗੀ ਹੋਣਗੇ, ਜਿੰਨੇ ਵੱਧ ਵਿਦਰੋਹੀ ਹੋਣਗੇ, ਇਹ ਜਾਣ ਲਿਓ, ਉਸ ਖਿੱਤੇ ਦੀ ਹਕੂਮਤ ਓਨੀ ਹੀ ਪਾਪੀ, ਓਨੀ ਹੀ ਕਰੂਰ ਹੋਵੇਗੀ। ਗੱਲ ਚੰਗੀ ਲੱਗੀ ਆ, ਇਹਨੂੰ ਲਾਈਕ ਅਤੇ ਸ਼ੇਅਰ ਕਰਿਓ।